ਵੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਤਲਾਹ ਮਿਲੀ ਸੀ ਸਵੇਰੇ ਕਿ ਇੱਕ ਰਾਏਪੁਰ ਪਿੰਡ ਦੇ ਆਪੋਜ਼ਿਟ ਸਾਈਡ ਨਹਿਰ ਵਾਲੇ ਪਾਸੇ ਰੋਡ ਦੇ ਨਾਲ ਇੱਕ ਡੈੱਡ ਬੋਡੀ ਪਈ ਹੈ, ਕੋਈ ਨੌਜਵਾਨ ਦੀ, ਵੀਹ ਬਾਈ ਸਾਲ ਦਾ ਹੈਗਾ। ਤੇ ਉਹ ਮੌਕੇ ਤੇ ਆਏ ਪਰ ਇਹਦੇ ਆਇਡੈਂਟੀਫਾਈ ਨਹੀਂ ਹੋਏ, ਤੇ ਆਇਡੈਂਟੀਫਿਕੇਸ਼ਨ ਕਰਦੇ ਆ ਤੇ ਆ ਰਹੀ ਹੈ, ਫੋਰੈਂਸਿਕ ਦੀ ਟੀਮ ਆ ਰਹੀ ਹੈ ਮੌਕੇ ਤੇ।
ਸਰ, ਇਹ ਪ੍ਰਵਾਸੀ ਲੱਗਦਾ ਕਿ ਕੋਈ ਇੱਥੋਂ ਲੋਕਲ ਲੱਗਦਾ? ਕੋਈ ਇਹਦੇ ਬਾਰੇ ਆਈਡੀਆ ਲੱਗਿਆ ਕੋਈ ਕਿ ਨਹੀਂ?
ਅਹ ਪ੍ਰਵਾਸੀ ਤੇ ਨਹੀਂ ਲੱਗਦਾ ਹੈਗਾ, ਲੱਗਦਾ ਤੇ ਲੋਕਲ ਹੈ, ਅਹ ਪਰ ਬਾਕੀ ਉਹ ਆਇਡੈਂਟੀਫਾਈ ਹੋਣ ਤੋਂ ਬਾਅਦ ਹੀ ਪਤਾ ਦੱਸ ਸਕਦੇ ਕੀ ਹੈ।
ਇਸਦੇ ਸਰੀਰ ਦੇ ਉੱਤੇ ਕੋਈ ਚੋਟ ਅਹ, ਦੇ ਨਿਸ਼ਾਨ ਵੀ ਹੈਗੇ ਆ?
ਉਹ ਦੱਸਣਗੇ, ਫੋਰੈਂਸਿਕ ਟੀਮ ਆਊਗੀ ਜੀ ਮੌਕੇ ਤੇ।
ਗਲੇ ਦੇ ਉੱਤੇ ਜਿੱਦਾਂ ਨਿਸ਼ਾਨ ਦਿਖ ਰਹੇ ਆ?
ਹਾਂ, ਉਹ ਲੱਗਦੇ ਹੈਗੇ ਦੇਖਣ ਨੂੰ, ਬਾਕੀ ਕਲੀਅਰ ਹੋਊ ਟੀਮ ਕਰਕੇ।
ਕੋਈ ਇਹਦੇ ਕੋਲੋਂ ਕੋਈ ਸਾਧਨ ਮਿਲਿਆ ਜਾਂ ਮੋਬਾਈਲ ਵਗੈਰਾ ਕੁਝ ਮਿਲਿਆ ਜੀ?
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ ਮਿਲਿਆ।
ਹੁਣ ਇਹ ਕਿੱਥੇ ਸਰਕਾਰੀ ਹਸਪਤਾਲ ਵਿੱਚ ਮੋਰਚਰੀ ਲਗਾ ਰਹੇ?
ਹਾਂਜੀ, ਇਹ ਫੋਰੈਂਸਿਕ ਟੀਮ ਦੇ ਆਉਣ ਤੋਂ ਬਾਅਦ ਮੌਕੇ ਤੋਂ ਅਹ, ਲੈ ਕੇ ਬਾਡੀ ਬਹੱਤਰ ਘੰਟੇ ਵਾਸਤੇ ਰਖਾਵਾਂਗੇ ਆਇਡੈਂਟੀਫਿਕੇਸ਼ਨ ਵਾਸਤੇ।
ਕੁਝ ਦਿਨ ਪਹਿਲਾਂ ਕੋਈ ਇਤਲਾਹ ਆਈ ਹੋਵੇ ਕਿਸੇ ਦੀ ਗੁੰਮਸ਼ੁਦਗੀ ਦੀ?
ਅਸੀਂ ਅਹ, ਸਾਡੇ ਥਾਣੇ ਹੈ ਨਹੀਂ ਗੀ, ਪਰ ਅਸੀਂ ਆਸ-ਪਾਸ ਦੇ ਥਾਣੇ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਪਤਾ ਕਰ ਰਹੇ ਹਾਂ। ਅਗਰ ਕਿਸੇ ਦੇ ਕੋਲ ਮਿਸਿੰਗ ਦੀ ਕੰਪਲੇਂਟ ਕੋਈ ਹੋਵੇ ਉਸ ਦੇ ਹਿਸਾਬ ਨਾਲ ਵੀ।